ਮੈਂ ਸਤਿ ਦਿਲ ਦੀ ਗਹਿਰਾਈ ਤੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ ਅੱਜ ਹਲਕਾ ਖੰਨਾ ਦੇ ਵਿੱਚ ਜਿੱਥੋਂ ਕੌਨਸਟਿਟੂਐਂਸੀ ਤੋਂ ਜਿੱਥੋਂ ਮੈਂ ਜਿੱਤੀ ਹਾਂ ਅੱਜ ਉਰੇ ਮੈਂ ਪਹੁੰਚਿਆ ਸੀ ਤਿੰਨ ਪਿੰਡਾਂ ਦੇ ਵਿੱਚ 40 40 40 ਲੱਖ ਰੁਪਏ ਦੀ ਲਾਗਤ ਦੇ ਨਾਲ ਤਿੰਨ ਪੰਚਾਇਤ ਘਰ ਬਣ ਕੇ ਤਿਆਰ ਹੋਏ ਨੇ ਇਹ ਜਿਹੜੇ 32 ਫੁੱਟ ਬਾਏ 50 ਫੁੱਟ ਦੀ ਪੰਚਾਇਤ ਘਰ ਦੇ 2500 ਸਕਰ ਫੁੱਟ ਏਰੀਆ ਦੇ ਪੰਚਾਇਤ ਘਰ ਟੋਟਲ ਕਵਰਡ ਏਰੀਆ ਦਾ ਇੱਕ ਪੰਚਾਇਤ ਘਰ ਤੇ 40 ਲੱਖ ਰੁਪਏ ਦੀ ਲਾਗਤ ਆ ਅੱਜ ਅਸੀਂ ਤਿੰਨ ਪਿੰਡਾਂ ਦੇ ਵਿੱਚ ਇਹਦਾ ਉਦਘਾਟਨ ਕੀਤਾ ਭਮਤੀ ਦੇ ਵਿੱਚ ਉਦਘਾਟਨ ਕੀਤਾ ਔਰ ਅਸੀਂ ਇਸ ਤੋਂ ਪਹਿਲਾਂ ਮਹਿੰਦੀਪੁਰ ਦੇ ਵਿੱਚ ਖੁਦਗਾਟਨ ਕੀਤਾ ਲਾਸੀਂ ਦਹੈੜੂ ਦੇ ਵਿੱਚ ਇਹਦਾ ਉਦਘਾਟਨ ਕੀਤਾ ਸੋ ਤਿੰਨ ਪਿੰਡਾਂ ਦੇ ਵਿੱਚ ਅੱਜ ਆਸੀਂ ਉਦਘਾਟਨ ਕੀਤਾ ਮੈਂ ਇਸ ਗੱਲ ਲਈ ਵਿਸ਼ੇਸ਼ ਤੌਰ ਤੇ ਜਣੀ ਕਿ ਪਿੰਡ ਵਾਸੀਆਂ ਨੂੰ ਵਧਾਈ ਦਿੰਦਾ ਨਗਰ ਵਾਸੀਆਂ ਨੂੰ ਇੱਕ ਪੰਚਾਇਤ ਘਰ ਦੀ ਜਿਹੜੀ ਸਿਟਿੰਗ ਕਪੈਸਿਟੀ ਹੈ 200 ਦੇ ਕਰੀਬ ਹੈ 200 ਬੰਦਾ ਇਹਦੇ ਅੰਦਰ ਜਣੀ ਕਿ ਗੈਦਰਿੰਗ ਕਰ ਸਕਦਾ ਕੱਲ ਨੂੰ ਕੋਈ ਦੁੱਖ ਸੁੱਖ ਦੇ ਪ੍ਰੋਗਰਾਮ ਹੁੰਦੇ ਨੇ ਕੋਈ ਹੋਰ ਚੰਗੇ ਕਿਸੇ ਗਰੀਬ ਬੱਚੀ ਦਾ ਵਿਆਹ ਕਰਨਾ ਹੁੰਦਾ ਜਾਂ ਕੋਈ ਵੀ ਹੋਰ ਸਮਾਗਮ ਕਰਨਾ ਹੁੰਦਾ ਹੁਣੇ ਜਣੀ ਕਿ ਪਿੰਡ ਬੜੀ ਬਹੁਤ ਵੱਡੀ ਕੀ ਪਿੰਡਾਂ ਨੂੰ ਮੌਜ ਹੋਗੀ ਇਹਦੇ ਨਾਲ ਜਾਨੀ ਕਿ ਪਿੰਡਾਂ ਨੂੰ ਫਾਇਦਾ ਹੋਊਗਾ ਬਹੁਤ ਵੀ ਅਨਾਊਂਸਮੈਂਟਸ ਕਿੰਨੇ ਵੀ ਰੋਡ ਹੋ ਰਿਹਾ ਹੈ ਜਿਹੜੀ ਸਾਡੀ ਜੀਟੀ ਰੋਡ ਤੋਂ ਲੈ ਕੇ ਬਮਦੀ ਨੂੰ ਹੁੰਦੀ ਹੋਈ ਇਹ ਸੜਕ ਇਸੜੂ ਨੂੰ ਜਾਂਦੀ ਹੈ ਇਹ ਬੜੀ ਉਰੇ ਦੀ ਸ਼ਹਿਰ ਆਗਰ ਰੋਡ ਸੀ ਜਿਹੜੀ ਪੀਡਬਲਯੂ ਡੀ ਬੀਐਨਡੀਆਰ ਦੇ ਅੰਡਰ ਹੈ ਇਹ ਲਗਭਗ 7 ਕਿਲੋਮੀਟਰ ਲੰਬੀ ਸੜਕ ਸੀ ਔਰ ਪਿਛਲੇ ਤਕਰੀਬਨ ਤਕਰੀਬਨ 15 ਸਾਲ ਹੋ ਗਏ ਸੀ ਇਸ ਸੜਕ ਦਾ ਕੋਈ ਵਾਲੀਬਾਰਸ ਨਹੀਂ ਸੀ ਗੋਡੇ ਜਿੰਨੇ ਡੂੰਗੇ ਡੂੰਗੇ ਟੋਏ ਸੀ ਉਹਰੇ ਖੱਡੇ ਸੀ ਔਰ ਲੋਕਾਂ ਨੂੰ ਬੜੀ ਪਰੇਸ਼ਾਨੀ ਚਲਣੀ ਪੈਂਦੀ ਸੀ ਬੜੀ ਟ੍ਰੈਫਿਕ ਸੀ ਇਸ ਰੋਡ ਤੇ ਔਰ ਇਹਦਾ ਟੈਂਡਰ ਲੱਗ ਕੇ ਵਰਕ ਆਰਡਰ ਜਾਰੀ ਹੋ ਚੁੱਕਿਆ ਵਿਦਨ 3-4 ਦਿਨ ਤਿੰਨ ਚਾਰ ਦਿਨ ਦੇ ਵਿੱਚ ਵਿੱਚ ਇਹਦਾ ਕੰਮ ਸ਼ੁਰੂ ਹੋ ਜੂਗਾ ਘਟਕਾ ਰੋੜੀ ਪੈਣੀ ਸ਼ੁਰੂ ਹੋ ਜੂਗੀ ਔਰ ਇਸ ਸੜਕ ਦੇ ਉੱਤੇ 7 ਕਿਲੋਮੀਟਰ ਲੰਬੀ ਸੜਕ ਦੇ ਉੱਤੇ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜੋ ਯੋਜਗ ਅਗਵਾਈ ਚੱਲ ਰਹੀ ਹੈ 5.5 ਕਰੋੜ ਰੁਪਏ ਦੇ ਤੇ ਖਰਚ ਕਰਨ ਜਾ ਰਹੇ ਤੇ ਹੋਰ ਵੀ ਕੀ ਜਿਹੜਾ ਪੰਜਾਬ ਜਿਹੜੇ ਪੰਚਾਇਤ ਮਾਤਰੀ ਹੋਣ ਦੇ ਨਾਤੇ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕੀ ਕੀ ਕੰਮ ਕਰਵਾਏ ਅੱਜ ਇੰਨੀਆਂ ਹੀ ਖੁਸ਼ਖਬਰੀਆਂ ਬਹੁਤ ਨੇ ਤੁਹਾਨੂੰ ਖੁਸ਼ਖਬਰੀਆਂ ਦੰਦੀ ਚਲੇ ਜਾਵਾਂਗੇ ਕੱਲ ਵੀ ਮੌਤ ਘਟਨ ਕਰਕੇ ਆਏ ਆ ਤੇ ਮੈਂ ਤਾਂ ਕੱਲ ਵੀ ਤੁਹਾਨੂੰ ਢੀਕਦਾ ਸੀ ਤੁਸੀਂ ਆਓ ਕਵਰੇਜ ਕਰੋ ਕੱਲ ਤੁਸੀਂ ਆਏ ਨਹੀਂ ਉਹਦੀ ਤੁਹਾਨੂੰ ਬਾਈਟ ਦਵਾਂਗੇ ਕੱਲ ਵੀ ਅਸੀਂ ਆਪਣੇ ਖੰਨੇ ਹਲਕੇ 2 ਕਰੋੜ 70 ਲੱਖ ਰੁਪਏ ਦੇ ਜਾਨੀ ਕਿ ਵਿਕਾਸ ਕਾਰਜ ਜਿਹੜੇ ਨੇ ਉਹ ਜਿਹੜੇ ਚੱਲ ਰਹੇ ਨੇ ਔਰ ਕੰਪਲੀ ਤੇ ਹੱਦ ਵਿਚਾਲੇ ਵੀ ਹੋ ਚੁੱਕੇ ਨੇ ਕਈ ਤਾਂ ਉਹਨਾਂ ਚੋਂ ਉਹਨਾਂ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਔਰ ਜਿਹਦੇ ਚੋਂ ਲਗਭਗ 5 ਉਹ ਸੜਕਾਂ ਮੌਜੂਦ ਨੇ ਜਿਹੜੀਆਂ ਮੰਡੀ ਬੋਰਡ ਦੇ ਅੰਡਰ ਆਉਂਦੀਆਂ ਨੇ ਜਿਹੜੀਆਂ ਬਹੁਤ ਇੰਪੋਰਟੈਂਟ ਰੋਡਸ ਨੇ ਜਿਨ੍ਹਾਂ ਤੇ ਜੀ ਡੇਲੀ ਟਰੈਫਿਕ ਚੱਲਦੀ ਹੈ ਸੋ ਹੁਣ ਰੋਜ਼ ਪ੍ਰੈਸ ਕਾਨਫਰੰਸਾਂ ਹੋਣਗੀਆਂ ਤੇ ਰੋਜ਼ੇ ਖੁਸ਼ਖਬਰੀਆਂ ਦਵਾਂਗੇ ਔਰ ਕੰਮ ਯੁੱਧ ਪੱਤਰ ਤੇ ਪੂਰੇ ਪੰਜਾਬ ਚ ਚੱਲੂਗਾ ਨਾ ਸਿਰਫ ਕਲੇਖੰਨੇ ਚ ਪੂਰੇ ਪੰਜਾਬ ਦੇ ਅੰਦਰ ਯੁੱਧ ਪੱਤਰ ਤੇ ਕੰਮ ਚੱਲੂ ਚਾਹੇ 3100 ਪਲੇਗਰਾਉਂਡਾਂ ਦਾ ਕੰਮ ਕੋ ਉਹ ਵੀ ਚੱਲੂਗਾ ਚਾਹੇ ਤੁਸੀਂ ਸੜਕਾਂ ਦਾ ਕੰਮ ਕੋ ਉਹ ਵੀ ਚੱਲੂ ਆ ਤੇ ਇਸ ਤੋਂ ਇਲਾਵਾ ਜਿਹੜੇ ਜਿਹੜੇ ਡਵੈਲਪਮੈਂਟ ਦੇ ਹੋਰ ਕਾਰਜ ਹੋਣਗੇ ਜਿਵੇਂ ਪੰਚਾਇਤ ਘਰ ਦੇ ਪਿੱਛੇ ਇਹਨੂੰ ਅਸੀਂ ਸਵਾ 100 ਪੰਚਾਇਤ ਘਰ ਦਾ ਜਿਹੜਾ ਨਿਰਮਾਣ ਕਾਰਜ ਸ਼ੁਰੂ ਕਰਾਇਆ ਇਹ ਸਾਰੇ ਚੱਲਦੇ ਜਾਣਗੇ ਰਾਜਾ ਬੜਿੰਗ ਜੀ ਨੇ ਸਟੇਟਮੈਂਟ ਦਿੱਤੀ ਇਹ ਕਹਿੰਦੇ ਸਾਡੀ ਸਰਕਾਰ ਆਣ ਤੋਂ 1 ਮਹੀਨੇ ਚ ਅਸੀਂ ਗੈਂਗਸਟਰ ਬਾਦ ਖਤਮ ਕਰਤਾ ਲੈ ਕੇ ਕੌਣ ਆਇਆ ਵੱਡਾ ਸਵਾਲ ਹੈ ਅਸੀਂ ਤਾਂ ਲਿਆਏ ਨਹੀਂ ਅਸਤ 2022 ਚ ਆਏ ਆ ਇਹ ਜਿਵੇਂ ਇੱਕ ਕੁੜੀ ਵਿਆਹ ਕੇ ਜਾਂਦੀ ਹੈ ਉਹਨੂੰ ਨਾਲ ਦਹੇਜ ਦੰਨੇ ਹਨਾ ਅਸੀਂ ਤਾਂ ਜਦੋਂ ਆਏ ਆ ਸਾਨੂੰ ਦਹੇਜ ਚ ਮਿਲੇ ਨੇ ਇਹ ਗੈਂਗਸਟਰ ਇਹ ਗੁੰਡਾ ਤਤ ਜਿਹੜੇ ਮਿਲੇ ਨੇ ਇਹ ਪੈਦਾ ਕੀਨੇ ਕੀਤੇ ਹੋਏ ਨੇ ਇਹਨਾਂ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ ਜਾ ਕੇ ਦੇਖੋ ਇਹਨਾਂ ਤੇ ਲੀਡਰਾਂ ਦੇ ਨਾਮ ਵરિਸ਼ਟ ਲੀਡਰਾਂ ਦੇ ਨਾਮ ਗੱਲ ਸਮਝੋ ਇਸ ਉਹ ਮਾਝੇ ਇਲਾਕੇ ਦੇ ਚ ਸਿੱਧੇ ਜਣੀ ਕਿ ਗੈਂਗਸਟਰਾਂ ਦੇ ਨਾਲ ਜੁੜਦੇ ਨੇ ਸੋ ਬੜੀ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੀ ਨੌਜਵਾਨੀ ਜਿਹਦੇ ਹੱਥ 'ਚ ਅੱਜ ਕਲਮ ਚਾਹੀਦੀ ਸੀ ਜਿਹਦੇ ਹੱਥ 'ਚ ਅੱਜ ਰੋਟੀ ਦਾ ਡੱਬਾ ਚਾਹੀਦਾ ਸੀ ਔਰ ਜਿਹਦੇ ਹੱਥ ਦੇ ਵਿੱਚ ਅੱਜ ਕੋਈ ਡਿਗਰੀ ਚਾਹੀਦੀ ਸੀ ਉਹਨਾਂ ਦੇ ਹੱਥਾਂ 'ਚ ਅੱਜ ਅਮਿਊਨੀਸ਼ਨ ਅੱਜ ਅਸਲਾ ਫੜਾਉਣਾ ਤੇ ਉਹਨਾਂ ਨੂੰ ਅਨਪੜਤਾ ਕੰਨੀ ਨੂੰ ਧਕੇਲਣਾ ਔਰ ਜੁਰਮ ਦੀ ਦੁਨੀਆ 'ਚ ਧੱਕਣਾ ਇਹ ਅਕਾਲੀ ਤੇ ਕਾਂਗਰਸੀਆਂ ਦਾ ਕੰਮ ਹੈ ਅਸੀਂ ਤਾਂ ਨੌਜਵਾਨੀ ਨੂੰ ਸਿੱਧੇ ਰਾਹੇ ਪਾਉਣ ਨੂੰ ਫਿਰ ਰਹੇ ਆਂ ਔਰ ਅਸੀਂ ਰੋਜ਼ ਕੋਈ ਕੋਈ ਆਹੀ ਜਿਹੜੇ ਚੰਗੇ ਕੰਮ ਕਰ ਰਹੇ ਨੇ ਜਿਹਦੇ ਨਾਲ ਨੌਜਵਾਨੀ ਮੋੜਾ ਕੱਟ ਕੇ ਮੁੱਖ ਧਾਰਾ 'ਚ ਵਾਪਸ ਆਵੇ ਔਰ ਇਹ ਆਹੀ ਜੇ ਜਿਹੜੀਆਂ ਹਰਕਤਾਂ ਨੇ ਇਹਨਾਂ ਨੂੰ ਤਿਆਗੇ